ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਟਾਈਮ ਹੋ ਚੁੱਕਿਆ, ਸ਼ਾਮ ਦੇ ਵੱਜ ਚੁੱਕੇ ਨੇ 6 ਤੇ ਆਪਾਂ ਹੁਣ ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਧਾਰਾਂ ਵਗੈਰਾ ਦਾ ਸਾਰਾ ਕੰਮ ਨਿਬੇੜ ਆਂਦਾ ਆਪਾਂ ਨੇ ਤੇ ਅੱਜ ਸਵੇਰ ਦੇ ਬਿਜ਼ੀ ਚੱਲ ਰਹੇ ਸੀਗੇ, ਕਾਫੀ ਕੰਮ ਕਰੇ ਅੱਜ। ਪਹਿਲਾਂ ਡੇਲੀ ਰੂਟੀਨ ਵਾਲੇ ਕੰਮ ਹੋ ਜਾਂਦੇ ਨੇ, ਫਿਰ ਅੱਜ ਥੋੜ੍ਹੇ ਜਿਹੇ ਐਕਸਟਰਾ ਕੰਮ ਵੀ ਕਰੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕੀ ਕਰਿਆ ਅੱਜ ਆਪਾਂ ਨੇ। ਤੇ ਹੁਣ ਮੈਂ ਲੱਗੀ ਹੋਈ ਸੀਗੀ ਜੀ, ਆਪਣਾ ਗੈਸ ਚੁੱਲ੍ਹਾ ਥੋੜ੍ਹਾ ਜਿਹਾ ਘੱਟ ਚੱਲਦਾ ਸੀਗਾ, ਗੋਬਰ ਗੈਸ ਵਾਲਾ ਮਤਲਬ ਚੁੱਲ੍ਹਾ, ਉਹਦੇ ਵਿੱਚ ਥੋੜ੍ਹੀ ਜਿਹੀ ਕੁਛ ਜੰਮ ਜਾਂਦਾ ਵੀ ਚੱਲਣ ਲੱਗ ਜਾਂਦਾ, ਉਹਦੀ ਲੱਗੇ ਸੀਗੇ ਸਫਾਈ ਕਰਨ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਆਪਾਂ ਚੁੱਲ੍ਹਾ ਸਾਫ਼ ਕਰਦੇ ਹਾਂ ਅੱਜ ਗੋਬਰ ਗੈਸ ਵਾਲਾ। ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਚਲੋ ਜੀ, ਆ ਚੱਲਦੇ ਹਾਂ ਬਾਹਰ।
ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਸੀਗੀ ਇਹ ਚੁੱਲ੍ਹਾ ਸਾਫ਼ ਕਰਨ। ਇਹ ਗੋਬਰ ਗੈਸ ਵਾਲਾ ਚੁੱਲ੍ਹਾ ਜੀ ਆਪਣੇ, ਅਤੇ ਗੋਬਰ ਗੈਸ ਲੱਗਿਆ ਹੋਇਆ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅਤੇ ਉਹਦੇ ਚੁੱਲ੍ਹਾ ਸਾਫ਼ ਕਰਨ ਵਾਲਾ ਸੀਗਾ ਕਿਉਂਕਿ ਕਈ ਦਿਨ ਤੋਂ ਘੱਟ ਚੱਲ ਰਿਹਾ ਸੀਗਾ। ਇੱਕ ਪਾਸੇ ਵਾਲਾ ਚੁੱਲ੍ਹਾ ਤਾਂ ਵਧੀਆ ਚੱਲ ਰਿਹਾ ਸੀਗਾ, ਇੱਕ ਦੀ ਗੈਸ ਘੱਟ ਗਈ ਸੀਗੀ। ਇਹ ਥੋੜ੍ਹਾ ਚਿਰ ਬਾਅਦ, ਮਤਲਬ ਕਾਫੀ ਟਾਈਮ ਹੋ ਗਿਆ ਮੈਨੂੰ ਤਾਂ ਸਾਫ਼ ਕਰੇ ਨੂੰ, ਹੁਣ ਥੋੜ੍ਹਾ ਚਿਰ ਬਾਅਦ ਮਤਲਬ ਸਾਫ਼ ਕਰਨਾ ਪੈਂਦਾ ਇਹ। ਇਹਦੇ ਵਿੱਚ ਥੋੜ੍ਹੀ ਜਿਹੀ ਗੰਦਕ ਜਿਹੀ ਜੰਮ ਜਾਂਦੀ ਹੈ, ਮਤਲਬ ਮੈਲ ਜਿਹੀ ਪੈਪਾਂ ਦੇ ਵਿੱਚ ਜੰਮ ਜਾਂਦੀ ਆ, ਉਹ ਸਾਫ਼ ਕਰਨੀ ਪੈਂਦੀ ਹੈ। ਅਤੇ ਕਈ ਵਾਰ ਹੈ ਨਾ ਪੈਪ ਦੇ ਵਿੱਚ ਪਾਣੀ ਪੂਣੀ ਜਿਹਾ ਆ ਜਾਂਦਾ ਨਾ ਗੋਬਰ ਗੈਸ ਵਾਲੇ ਦੇ ਵਿੱਚ, ਜਦ ਜ਼ਿਆਦਾ ਹੋ ਜਾਂਦਾ ਫਿਰ ਜਾਂ ਹੈ ਨਾ ਉਹੀ ਹੋਊਗਾ ਅਤੇ ਉਹੀ ਵਿੱਚ ਇਹਦੇ ਆ ਜਾਂਦਾ ਪੈਪ ਦੇ ਵਿੱਚ, ਤਾਂ ਕਰਕੇ ਫਿਰ ਗੰਦਕ ਜਿਹੀ ਕਾਫੀ ਜੰਮੀ ਹੋਈ ਸੀਗੀ ਅਤੇ ਉਹ ਸਾਫ਼ ਕਰਨ ਵਾਲੀ ਸੀਗੀ, ਉਹ ਲੱਗੀ ਸੀਗੀ ਜੀ ਮੈਂ ਇੱਥੇ ਸਾਫ਼ ਕਰਨ। ਲਓ ਜੀ, ਹੁਣ ਆਪਾਂ ਇਹ ਚੁੱਲ੍ਹੇ ਨੂੰ ਸਵਾਰ ਕੇ ਰਗੜ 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 ਕੇ ਸਾਫ਼ ਕਰ ਦਾਂਗੇ। ਇਹ ਹੁਣ ਲਗਾਤਾਰ ਚੱਲਦਾ ਨਾ ਆਪਣਾ ਇਹ 24 ਘੰਟੇ, ਬਸ ਇਹਦੇ 'ਤੇ ਸਾਰਾ ਕੰਮ ਹੁੰਦਾ ਅੰਦਰ ਰਸੋਈ ਦੇ ਵਿੱਚ, ਤਾਂ ਕਰਕੇ ਕਾਫੀ ਖਰਾਬ ਜਿਹਾ ਹੋ ਜਾਂਦਾ, ਜਲ ਜਾਂਦਾ। ਵੈਸੇ ਤਾਂ ਡੇਲੀ ਰੋਜ਼ ਦੀ ਰੋਜ਼ ਮੈਂ ਸਾਫ਼ ਕਰ ਦਿੰਦੀ ਹਾਂ ਜਦੋਂ ਕੁਛ ਵੀ ਮਤਲਬ ਰੋਟੀ ਵਗੈਰਾ ਪਕਾਉਂਦੇ ਹਾਂ, ਤਾਂ ਦਾਲ ਸਬਜ਼ੀ ਬਣਾਉਂਦੇ ਹਾਂ, ਫਿਰ ਵੀ ਜਿਹੜਾ ਹੈ ਨਾ ਖੋਲ੍ਹ ਕੇ ਸਾਰਾ ਚੁੱਲ੍ਹਾ ਹੈ ਨਾ ਬਾਹਰ ਲਿਆ ਕੇ ਖੁੱਲ੍ਹੇ ਪਾਣੀ ਦੇ ਵਿੱਚ ਸਾਫ਼ ਕਰਨਾ, ਉਹ ਗੱਲ ਹੋਰ ਹੋ ਜਾਂਦੀ ਹੈ ਜੀ, ਹੈ ਨਾ। ਐਨ ਕਲੀਨ ਹੋ ਜਾਂਦਾ ਜਮੇ ਖੋਲ੍ਹ ਕੇ ਸਾਰਾ। ਅਤੇ ਹੁਣ ਐਂ ਆ, ਚਾਹ ਪਾਣੀ ਜਦੋਂ ਕਰਦੇ ਹਾਂ ਕਈ ਵਾਰ ਉਬਲ ਜਾਂਦਾ, ਫਿਰ ਉਹ ਉੱਪਰ ਡੁੱਲ ਜਾਂਦਾ ਨਾ। ਬਾਕੀ ਤਾਂ ਆਪਾਂ ਮੋਟਾ ਮੋਟਾ ਦੇਖ ਲਓ ਲੀਰ ਨਾਲ ਸਾਫ਼ ਕਰ ਦਿੰਦੇ ਹਾਂ, ਅਤੇ ਜਿਹੜੀ ਚਾਹ ਪਾਣੀ ਡੁੱਲਿਆ ਹੁੰਦਾ, ਉਹ ਮੱਚ ਜਾਂਦਾ, ਕਾਫੀ ਮੱਚਿਆ ਹੋਇਆ। ਇਹ ਵੈਸੇ ਅੱਜ ਕੱਲ੍ਹ ਦਾ ਚੁੱਲ੍ਹਾ ਨਹੀਂ ਹੈਗਾ ਇਹ, ਇਹਨੂੰ ਕਾਫੀ ਟਾਈਮ ਹੋ ਗਿਆ। ਅਸੀਂ ਨਾ 2009 ਦੇ ਵਿੱਚ ਗੋਬਰ ਗੈਸ ਲਵਾਇਆ ਸੀਗਾ, ਜਦ ਦਾ ਹੀ ਇਹ ਚੱਲਿਆ ਆ ਰਿਹਾ ਚੁੱਲ੍ਹਾ, ਬਿਲਕੁਲ ਸਹੀ ਚੱਲਦਾ, ਕੋਈ ਵੀ ਇਹਨੂੰ ਪ੍ਰੋਬਲਮ ਨਹੀਂ ਆਈ ਹੈਗੀ। ਦੇਖ ਲਓ, ਇਹਦੇ 'ਤੇ ਸਾਰਾ ਆਪਾਂ ਕੰਮ ਕਰਦੇ ਹਾਂ ਅਤੇ ਬਹੁਤ ਵਧੀਆ ਚੱਲੀ ਜਾਂਦਾ ਹੈ। ਅਤੇ ਆਪਾਂ ਥੋੜ੍ਹਾ ਚਿਰ ਬਾਅਦ ਬਸ ਇਹਨੂੰ ਸਾਫ਼ ਕਰ ਲੈਂਦੇ ਹੁੰਦੇ ਹਾਂ, ਫਿਰ ਗੈਸ ਵਧੀਆ ਨਿਕਲੀ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਹ ਚੱਲਣ ਦੇ ਵਿੱਚ। ਕਈਆਂ ਦੇ ਤਾਂ ਜੀ ਇਹਦੇ ਨਾਲ ਦੇ ਖਰਾਬ ਵੀ ਹੋ ਗਏ, ਜਿਨ੍ਹਾਂ ਨੇ ਹੋਰ ਨੇ ਲਵਾਏ ਸੀਗੇ ਚੁੱਲ੍ਹੇ, ਬਦਲ ਵੀ ਲਏ ਅਤੇ ਪਰ ਜੀ ਆਪਣੇ ਉਹੀ ਚੱਲ ਰਹੇ ਆ। ਦੇਖੋ ਜੀ, ਹੈ ਨਾ, ਹਰ ਇੱਕ ਚੀਜ਼ ਸੰਭਾਲ ਨਾਲ ਚੱਲਦੀ ਹੈ ਨਾ। ਜੇ ਆਪਾਂ ਉਹਦੀ ਸੰਭਾਲ ਕਰੀ ਜਾਵਾਂਗੇ, ਹੈ ਨਾ, ਥੋੜ੍ਹਾ ਚਿਰ ਬਾਅਦ ਉਹਨੂੰ ਸਾਫ਼ ਕਰੀ ਜਾਵਾਂਗੇ, ਫਿਰ ਕੋਈ ਕੁਛ ਨਹੀਂ ਹੁੰਦਾ ਹੈਗਾ ਕਿਸੇ ਵੀ ਚੀਜ਼ ਨੂੰ। ਹਰ ਇੱਕ ਚੀਜ਼ ਸੰਭਾਲ ਮੰਗਦੀ ਓ ਮੰਗਦੀ ਆ, ਚਾਹੇ ਕੋਈ ਵੀ ਆ, ਅਤੇ ਸਾਂਭ ਨਾਲ ਬਚਦੀ ਹੈ ਜੀ। ਚਾਹੇ ਹੈ ਨਾ ਕਿਸੇ ਵੀ ਚੀਜ਼ ਦੀ ਸਾਂਭ ਕਰ ਲਓ, ਜੇ ਤੁਸੀਂ ਚਾਹੁੰਦੇ ਹੋ ਵੀ ਉਹ ਚੀਜ਼ ਸਾਡੇ ਕੋਲ ਵੱਧ ਚਿਰ ਟਿਕੀ ਰਹੇ ਤਾਂ ਉਹਦੀ ਸੰਭਾਲ ਕਰ ਲਓ। ਜੇ ਚਾਹੁੰਦੇ ਹੋ ਵੀ ਨਹੀਂ, ਜਿੱਦਾਂ ਚੱਲਦਾ ਚੱਲੀ ਜਾਣ ਦਿਓ, ਚਲੋ ਨਵਾਂ ਲੈ ਲਾਂਗੇ, ਹੈ ਨਾ, ਫਿਰ ਤਾਂ ਚਾਹੇ ਸਾਂਭੋ ਚਾਹੇ ਨਾ ਸਾਂਭੋ ਜੀ। ਅਤੇ ਆਪਣਾ ਇਹ 2009 ਦਾ ਚੁੱਲ੍ਹਾ ਏ, ਬਹੁਤ ਵਧੀਆ ਚੱਲ ਰਿਹਾ ਏ। ਇਹ ਸਟੀਲ ਦਾ ਏ ਅਤੇ ਮਾਂਜਣ ਤੋਂ ਬਾਅਦ ਬਹੁਤ ਵਧੀਆ, ਜਿਵੇਂ ਭਾਂਡੇ ਮਾਂਜੇ ਜਾਂਦੇ ਨੇ ਨਾ, ਨਿੱਖਰ ਜਾਂਦੇ ਨੇ ਐਨ ਮਾਂਜ ਕੇ, ਉਸ ਤਰ੍ਹਾਂ ਚਮਕ ਆ ਜਾਂਦੀ ਹੈ ਇਹਦੇ ਵਿੱਚ। ਅਤੇ ਚਾਹ ਵਗੈਰਾ ਡੁੱਲ੍ਹ ਕੇ ਮੱਚੀ ਹੋਈ ਸੀ ਅਤੇ ਉਹੀ ਮੈਂ ਚਮਚੇ ਵਗੈਰਾ ਦੇ ਨਾਲ ਰਗੜ ਰਗੜ ਸਾਫ਼ ਕਰ ਰਹੀ ਸੀ। ਸਟੀਲ ਬੁਰਸ਼ ਨਾਲ ਸਾਫ਼ ਕਰਿਆ, ਕੁਛ ਇਹਦੇ ਨਾਲ ਚਮਚੇ ਨਾਲ ਰਗੜੀ, ਅਤੇ ਕਿਉਂਕਿ ਜੀ ਕਈ ਵਾਰ ਬੱਚੇ ਧਰ ਲੈਂਦੇ, ਉਹਨਾਂ ਤੋਂ ਉੱਬਲ ਜਾਂਦੀ ਆ, ਕਈ ਵਾਰ ਮੇਰੇ ਤੋਂ ਉੱਬਲ ਜਾਂਦੀ ਆ। ਪਤਾ ਕੀ ਗੱਲ ਆ, ਜੇ ਤਾਂ ਆਪਾਂ ਹੈ ਨਾ ਕਿਸੇ ਵੀ ਚੀਜ਼ ਦੇ ਸਿਰਹਾਣੇ ਖੜ੍ਹੇ ਰਹੀਏ ਤਾਂ ਉਹ ਨਹੀਂ ਉੱਬਲਦੀ ਹੈਗੀ। ਬਸ ਮਾੜੀ ਜਿਹੀ ਪਿੱਠ ਕਰ ਲੈ, ਜਦੇ ਉੱਬਲ ਜਾਂਦੀ ਹੈ, ਚਾਹੇ ਦੁੱਧ ਆ ਚਾਹੇ ਚਾਹ ਏ। ਕਈ ਵਾਰ ਇੱਦਾਂ ਹੋਇਆ ਏ। ਅਤੇ ਦੇਖੋ, ਸਾਫ਼ ਕਰੇ ਤੋਂ ਬਾਅਦ ਕਿੰਨਾ ਸੋਹਣਾ ਲੱਗਣ ਲੱਗ ਗਿਆ। ਹਾਲੇ ਤਾਂ ਹੋਰ ਰਹਿੰਦਾ ਜੀ, ਬਸ ਰਗੜ ਰਗੜ ਇਹਨੂੰ ਸਾਫ਼ ਕਰ ਦਾਂਗੇ ਆਪਾਂ ਅਤੇ ਐਨ ਸਾਫ਼ ਹੋ ਜੂਗਾ ਇਹ, ਗੰਦਗ ਵਗੈਰਾ ਸਾਰੀ ਲਾਹ ਦਾਂਗੇ। ਬਾਅਦ 'ਚ ਜੀ ਮੈਂ ਇਹਦੇ ਵਿੱਚ ਸੂਈ ਮਾਰ ਕੇ ਇਹਨੂੰ ਨਾ ਪਾਈਪਾਂ ਜਿਹੀਆਂ ਨੂੰ, ਇਹਦੇ ਵਿੱਚ ਜਿਹੜੀ ਗਲੀਆਂ 'ਚ ਗੈਸ ਆਉਂਦੀ ਆ, ਉਹਨੂੰ ਵੀ ਸਾਫ਼ ਕਰ ਦਾਂਗੇ। ਹਵਾ ਦੇਖ ਲਾਂਗੇ ਉਹਦੇ ਵਿੱਚ ਵੀ ਸਹੀ ਆ ਰਹੀ ਹੈ ਐਨ, ਅਤੇ ਉਹ ਵੀ ਸਾਫ਼ ਕਰਾਂਗੇ, ਫਿਰ ਬਹੁਤ ਵਧੀਆ ਚੱਲਣ ਲੱਗ ਜਾਂਦਾ। ਅਤੇ ਇਹਦੇ ਵੈਸੇ ਤਾਂ ਕੁਛ ਵੀ ਨਹੀਂ ਟੁੱਟਿਆ ਹੈਗਾ, ਇੱਕ ਲੱਤ ਜੀ ਇੱਧਰੋਂ ਉਹ ਟੁੱਟ ਗਈ ਅਤੇ ਬਸ ਉੱਦਾਂ ਹੀ ਅਸੀਂ ਟਿਕਾ ਟਿਕਾ ਲੈਂਦੇ ਹੁੰਦੇ ਹਾਂ ਉਹਨੂੰ। ਅਤੇ ਹੋਰ ਬਾਕੀ ਸਾਰਾ ਕੁਛ ਇਹਦਾ ਨਵਾਂ ਪਿਆ ਏ ਅਤੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਇਹ ਚੁੱਲ੍ਹੇ ਨੂੰ। ਅਤੇ ਆਹ ਬਾਂਸਰੀਆਂ ਜਿਹੀਆਂ ਵੀ ਬਸ ਆਪਾਂ ਰਗੜ ਰਗੜ ਸਾਫ਼ ਕਰ ਦਾਂਗੇ। ਅਤੇ ਇਹਦੇ ਵਿੱਚ ਦੁੱਧ ਵਗੈਰਾ ਲੱਗਿਆ ਹੁੰਦਾ, ਚਾਹ ਵਗੈਰਾ ਜਿਹੜੀ ਡੁੱਲ ਜਾਂਦੀ ਆ, ਉਹੀ ਉਹਦੇ ਨਾਲ ਇਹ ਬੰਦ ਹੋ ਜਾਂਦਾ ਹੈ। ਥੋੜ੍ਹਾ ਜਿਹਾ ਗੰਦਗੀ ਜਿਹੀ ਜਿਹੜੀ ਆਉਂਦੀ ਆ ਕੁਛ ਪੈਪ ਦੇ ਵਿੱਚ ਉਹਦੇ ਨਾਲ, ਤਾਂ ਕਰਕੇ ਇਹ ਸਮਾਰ ਕੇ ਰਗੜ ਰਗੜ ਕੇ ਆਪਾਂ ਸਾਫ਼ ਕਰ ਦਾਂਗੇ, ਫਿਰ ਵਧੀਆ ਚੱਲਣ ਲੱਗ ਜੂਗਾ ਜੀ ਆਪਣਾ ਗੈਸ। ਅਤੇ ਗੈਸ ਵੀ ਅਸੀਂ ਕਿੰਨੇ ਸਾਲ ਹੋ ਗਏ ਦੇਖ ਲਓ, 2009 ਤੋਂ ਅਸੀਂ ਕਦੇ ਵੀ ਮਤਲਬ ਉਹ ਹਾਲੇ ਸਾਫ਼ ਨਹੀਂ ਕਰਾਇਆ ਹੈਗਾ, ਬਹੁਤ ਵਧੀਆ ਚੱਲਦਾ ਉਸੇ ਤਰ੍ਹਾਂ ਹੀ। ਬਸ ਜੀ ਡੇਲੀ ਗੋਹਾ ਨਹੀਂ ਘੋਲਦੇ ਹੈਗੇ, ਤੀਏ ਕੁ ਦਿਨ ਪਤਾ ਨਹੀਂ ਦੂਏ ਕੁ ਦਿਨ ਅਸੀਂ ਗੋਹਾ ਘੋਲ ਦਿੰਦੇ ਹੁੰਦੇ ਹਾਂ ਜੀ। ਕਈ ਵਾਰ ਦੂਏ ਦਿਨ ਵੀ ਘੋਲ ਦਿੰਦੇ ਹਾਂ, ਕਈ ਵਾਰ ਤੀਏ ਦਿਨ ਵੀ। ਗੈਸ ਦੇ ਸਿਰ 'ਤੇ ਹੈ ਤਾਂ ਹੈ ਨਾ, ਜਿੰਨੀ ਕੁ ਗੈਸ ਵਰਤ ਹੁੰਦੀ ਹੈ। ਅਤੇ ਉਸ ਤੋਂ ਬਾਅਦ ਫਿਰ ਮੈਂ ਨਾ ਚਲੇ ਗਈ ਸੀ ਥੱਲਿਓਂ, ਇੱਕ ਕਲਿੱਪ ਥੱਲੇ ਜਾ ਕੇ ਲਈ ਸੀ ਕਿਉਂਕਿ ਜੀ ਹਨੇਰਾ ਹੋ ਜਾਣਾ ਸੀਗਾ।
ਇਹ ਨਹਾ ਲੈਂਦਾ ਨਾ ਇਹ ਤਾਂ ਹੁੰਦਾ।
ਫਿਰ ਮੈਨੂੰ ਐ ਸੀਗਾ ਵੀ ਪਹਿਲਾਂ ਥੱਲੇ ਜਾ ਕੇ ਤੁਹਾਨੂੰ ਜਿਹੜਾ ਦਿਖਾਉਣਾ ਹੈ ਉਹ ਦਿਖਾ ਲਿਆਵਾਂ, ਅਤੇ ਉਹਦੀ ਕਲਿੱਪ ਬਣਾ ਲਿਆਈ ਸੀਗੀ ਜਾ ਕੇ।
ਨਹਾ ਲਿਆ ਸੀ। ਅਰੇ ਨਾ
ਅਤੇ ਇਹ ਫਿਰ ਦੁਬਾਰਾ ਫਿਰ ਆ ਕੇ ਲੱਗ ਗਈ ਸੀਗੀ ਸਾਫ਼ ਕਰਨ।
ਆਂਡੇ ਭੋਰੇ ਤੇ
ਇੱਥੇ ਜਸਕਰਨ ਆ ਗਿਆ ਸੀਗਾ ਅਤੇ ਜਸਕਰਨ ਆ ਕੇ ਗੱਲਾਂ ਕਰ ਰਿਹਾ ਸੀ ਆਪਦਾ ਹੀ, ਪਤਾ ਨਹੀਂ ਕਿਹੜੀਆਂ ਗੱਲਾਂ ਕਰ ਰਿਹਾ ਸੀਗਾ।
ਮਾਰੀਆਂ ਕਾ ਆਂਡਾ ਅੰਡਾ ਹੈ ਹੁਣ ਤੂੰ ਦੱਸਦੀ ਸੀ। ਐਡਾ ਕੁ ਅੰਡਾ ਉਹ,
ਕਿਹੜਾ ਤਾਂ ਹੈਗਾ, ਕਿੱਡਾ ਕਿੱਡਾ ਤਾਂ ਹੈ।
ਅਤੇ
ਐਡਾ ਅੰਡਾ ਹੋਣਾ, ਐਡਾ ਐਡਾ ਅੰਡਾ ਹੋਊਗਾ। ਦੇਖੀ ਇੰਨਾ ਕੁ। ਇਹ ਕੀ ਅੱਜ ਸਫਾਈ ਹੋ ਰਹੀ ਹੈ ਇਹਦੇ?
ਇਹ ਸਾਫ਼ ਕਰ ਲਈ
ਲੈ ਜਾ ਫੋਨ।
ਨਾ।
ਸਾਰਾ ਮੈਂ ਬਣਾਇਆ ਨਹੀਂ ਚਾਹੀਦਾ। ਅਦਰਕ ਸ਼ਹਿਰ ਸ਼ਹਿਰ ਪੈਰਾਸ਼ੂਟ।
ਉਹ ਤਾਂ ਬਹੁਤ ਬੜਾ, ਤੈਨੂੰ ਕੁਛ ਆਈ ਨਹੀਂ ਨਾ।
1 ਵਜੇ ਕਰ ਲੈ।
ਉਹ ਤਾਂ ਬਹੁਤ ਬੜਾ ਪੁੱਤ, ਤੈਨੂੰ ਪੜ੍ਹਨਾ ਨਹੀਂ ਆਉਂਦਾ, ਤੈਨੂੰ ਪੜ੍ਹਨਾ ਨਹੀਂ ਆਉਂਦਾ ਰਾਜੇ।
1 ਵਜੇ ਕਰ ਲੈ। ਆਉਂਦਾ, 1 ਵਜੇ ਕਰਨਾ ਆਉਂਦਾ, 1 ਵਜੇ ਕਰਨਾ।
ਤੂੰ ਕਿਵੇਂ ਕਰ ਲੇਗਾ?
1 ਵਜੇ ਕਰਨਾ।
ਤੂੰ ਇੱਕ ਓਂਕਾਰ ਕਰ ਲਈ ਨਾ ਫਿਰ ਪਹਿਲਾਂ ਪੁੱਤ ਸਾਫ਼ ਕਰ।
ਨਾ, ਮੈਂ ਫਿਰ ਫਿਰ ਮੈਂ ਨੀ ਕਰਨਾ।
ਚੱਲ ਨਾ ਤਾਂ ਲੈ ਕਰ ਲਈ ਨਾ ਕੇ ਚਲੇ
2 ਵਜੇ ਨਹੀਂ ਸਾਜਰੇ। ਮੈਂ ਸਵੇਰੇ 5, 6 ਵਜੇ, 5 ਵਜੇ ਜਾਣਾ ਸੀਗਾ ਗੁਰਦੁਆਰੇ। ਨਿੰਗ ਜਾ।
ਕੀ ਕਰਨਾ
ਪੱਕਾ ਗੁਰਦੁਆਰੇ ਚੱਲ ਕੇ 5 ਵਜੇ।
ਹੋਰ ਤਾਂ ਕੀ ਕਰਿਆ ਤੂੰ?
ਮੈਂ ਕੀ ਕਰਨਾ? ਆਹ ਸੇ ਬੰਦ ਹੋ ਪਈ 2 ਵਜੇ ਸਾਜਰੇ ਰੋਟੀ ਖਾ ਕੇ ਚੱਲ।
ਕਿਉਂ ਪਹਿਲਾਂ ਕੀ ਕਰਿਆ ਤੂੰ? ਲਓ ਜੀ, ਅੱਜ ਆਪਾਂ ਬਿਜੀ ਰਹੇ ਇੱਥੇ ਤੇ ਆਹ ਪਾਈ ਮਿੱਟੀ। ਮਿੱਟੀ ਪਾਉਣ ਨਾਲ ਵਧੀਆ ਹੋ ਗਿਆ ਇੱਥੇ, ਕਿਉਂਕਿ ਚਿੱਕੜ ਜਿਹਾ ਬਣਿਆ ਪਿਆ ਸੀਗਾ। ਤੇ ਇਹ ਮਿੱਟੀ ਪਾਤੀ, ਇੱਟਾਂ ਲਾਤੀਆਂ ਲੋਟ ਕਰਕੇ, ਉਹ ਥੋੜ੍ਹੀਆਂ ਰਹਿ ਗਈਆਂ ਪਰੇ ਤੇ ਉਹ ਕੱਲ੍ਹ ਨੂੰ ਕਰ ਦਾਂਗੇ, ਉਹ ਬੱਚੇ ਕੋਲ ਜੇ ਨੂੰ। ਤੇ ਇੰਨਾ ਕੁ ਹੋਇਆ, ਕਿਉਂਕਿ ਜਿੰਨਾ ਕੁ ਬਸ ਟਾਈਮ ਹੁੰਦਾ ਉਨਾ ਕੁ ਕਰ ਲੈਂਦੇ ਹੁੰਦੇ ਆ। ਬਾਕੀ ਹੋਰ ਡੇਲੀ ਕੰਮ ਵੀ ਨੇ ਤੇ ਫਿਰ ਟਾਈਮ ਥੋੜ੍ਹਾ ਮਿਲਦਾ ਇਹੋ ਜਿਹੇ ਕੰਮਾਂ ਨੂੰ। ਤੇ ਉਹ ਦੇਖੋ ਕਿਵੇਂ ਭਿੜ ਰਹੇ ਨੇ।
ਇਹ ਕਰਿਆ। ਇੱਧਰ ਪਸ਼ੂ ਆਪਣੇ ਬਹਿ ਗਏ, ਕੁਛ ਬਹਿ ਨਹੀਂ, ਇੱਧਰ ਮੈਂਸ ਬਹਿ ਗਈ ਆਪਣੀ ਤੇ ਇਹ ਖੜੇ ਨੇ। ਧੂਣੀ ਕਰੀ ਹੋਈ ਹੈ, ਗੋਹਾ ਵਗੈਰਾ ਮੈਂ ਸਾਰਾ ਚੱਕ ਗਈ ਤੀ, ਸਾਰਾ ਨਿਬੜ ਗਿਆ। ਧੂਣੀ ਵਗੈਰਾ ਕਰੀ ਹੋਈ ਆ, ਬਸ ਇੱਧਰ ਨੂੰ ਧੂਆ ਜਾਈ ਜਾਊਗਾ, ਫਿਰ ਆਰਾਮ ਨਾਲ ਬਹਿ ਜਾਣਗੇ। ਇੱਕ ਲੱਗੇ ਹੋਏ ਤੇ ਆਪਾਂ ਉਰੇ ਆਹ ਕਿਆਰੀ ਸਾਰੀ ਸਾਫ਼ ਕਰੀ, ਦੇਖੋ ਸਾਰੀ ਸਾਫ਼ ਕਰਤੀ, ਉੱਥੇ ਤੋਂ ਲੈ ਕੇ ਇੱਥੇ ਤੱਕ ਸਾਫ਼ ਕਰਕੇ। ਇੱਥੇ ਮਿੱਟੀ ਚੱਕੀ ਸੀਗੀ ਕਿਉਂਕਿ ਜੀ ਉੱਚੀ ਸੀਗੀ ਇਹ ਕਿਆਰੀ, ਇੱਥੇ ਮਿੱਟੀ ਚੱਕ ਲਈ ਆਪਾਂ ਨੇ, ਅੰਦਰ ਪਾਈ ਆ ਜਿਹੜੀ। ਤੇ ਫਿਰ ਇੱਥੇ ਆਪਾਂ ਨੇ ਹੁਣ ਇਹ ਮੱਕੀ ਬੀਜਤੀ, ਬੀਜ ਲਿਆਂਦਾ ਪਿਆ ਤੀ ਮੱਕੀ ਦਾ, ਹਾਈਬ੍ਰਿਡ ਬੀਜ ਸੀਗਾ ਤੇ ਉਹ ਆਪਾਂ ਨੇ ਬੀਜਤਾ ਇੱਥੇ। ਚਲੋ ਹੋ ਜੂਗੀ ਹੈ ਨਾ, ਕੁਛ ਛੱਲੀਆਂ ਵਗੈਰਾ ਹੋ ਜਾਣਗੀਆਂ ਮਾੜੀ ਮੋਟੀਆਂ ਜਿਹੜੀਆਂ ਹੋਣਗੀਆਂ। ਤੇ ਜਗ੍ਹਾ ਵੀ ਖਾਲੀ ਪਈ ਸੀਗੀ, ਤਾਂ ਕਰਕੇ ਇੱਥੇ ਬੀਜਤੀ। ਬਾਕੀ ਫਿਰ ਜੇ ਇਹਨੂੰ ਖੇਤ ਦੇ ਵਿੱਚ ਰਲਾ ਲੈਂਦੇ, ਫਿਰ ਗਾਹਾਂ ਜਾ ਕੇ ਔਖਾ ਹੋ ਜਾਣਾ ਸੀਗਾ ਜੀ। ਫਿਰ ਆਪਾਂ ਨੇ ਇੱਥੇ ਪਰਾਲੀ ਵਗੈਰਾ ਵੀ ਲਾਉਣੀ ਆ, ਫਿਰ ਪਾਥੀਆਂ ਵੀ ਪੱਥਣੀਆਂ ਨੇ ਹੁਣ, ਕਿਉਂਕਿ ਜਗ੍ਹਾ ਇਹ ਕੈੜੀ ਹੋਈ ਹੋਈ ਆ, ਤਾਂ ਕਰਕੇ ਫਿਰ ਇਹ ਜਗ੍ਹਾ ਆਪਾਂ ਨੇ ਇੱਕਣੇ ਰੱਖ ਲਈ ਵੀ ਚਲੋ ਇੱਕਣੇ ਕੁਛ ਨਾ ਕੁਛ ਲਾ ਦਿਆ ਕਰਾਂਗੇ ਇੱਥੇ, ਤੇ ਤਾਂ ਹੀ ਇਹ ਵਾਹੁਣੀ ਨੀ ਗੀ। ਉਹ ਪਿੰਡੀਆਂ ਵਾਲਾ ਸਾਈਡ ਤਾਂ ਆਪਾਂ ਨੇ ਵਾਹ ਦੇਣੀ ਆ, ਉਹ ਤਾਂ ਵਿੱਚੇ ਰਲਾ ਦੇਣੀ ਇੱਧਰੋਂ, ਜਾਂ ਪੱਠੇ ਬੀਜਾਂਗੇ ਆਪਾਂ, ਇੱਧਰੋਂ ਪੱਠੇ ਬੀਜਣ ਵਾਲੇ ਨੇ, ਫਿਰ ਇੱਧਰ ਨੂੰ ਰਲਾ ਦਾਂਗੇ ਉਹਨੂੰ। ਉਹ ਦੇਖੋ ਬੱਚੇ ਆ ਰਹੇ ਨੇ ਸੀਟੀਆਂ ਮਾਰਦੇ ਪਿੰਡੋਂ, ਪਤਾ ਨਹੀਂ ਕਿਹੜੇ ਬੱਚੇ ਨੇ, ਇਹ ਨਹੀਂ ਮੈਨੂੰ ਪਤਾ ਹੈਗਾ। ਗੁਰਦੁਆਰਾ ਸਾਹਿਬ ਲੱਗੇ ਹੋਏ ਨੇ ਬਾਬਾ ਜੀ, ਸਾਜਰੇ ਲੱਗਦੇ ਨੇ, ਲੱਗ ਜਾਂਦੇ ਨੇ ਹੁਣ ਤਾਂ, ਕਿਉਂਕਿ ਜੀ ਲੜੀ ਚੱਲਦੀ ਕਰਕੇ। ਤੇ ਜਸਕਰਨ ਉੱਥੇ ਹੀ ਆ, ਸਹਿਜ ਹਾਲੇ ਨਹੀਂ ਗਿਆ ਹੈਗਾ, ਉਹਦੀ ਲੱਤ ਦੁਖਦੀ ਆ, ਜ਼ਖਮ ਜਿਹਾ ਹੋਇਆ ਹੈ ਲੱਤ ਗੋਡੇ ਤੇ, ਤਾਂ ਕਰਕੇ ਨਹੀਂ ਗਿਆ ਹੈਗਾ, ਪਿਆ ਏ ਉਹ ਤਾਂ ਹਾਲੇ। ਬਾਕੀ ਜਸਕਰਨ ਤਾਂ ਗਿਆ ਹੋਇਆ। ਚਲੋ ਜੀ, ਆਹ ਥੋੜ੍ਹੀ ਜਿਹੀ ਰਹਿ ਗਈ ਮੱਕੀ, ਕਿਉਂਕਿ ਟਾਈਮ ਬਹੁਤ ਹੁੰਦਾ ਸੀਗਾ ਤੇ ਫਿਰ ਤਾਂ ਕਰਕੇ ਹਟ ਗਏ। ਤੇ ਮੈਂ ਇਹ ਵੀਡੀਓ ਤਾਂ ਨਹੀਂ ਬਣਾਈ ਹੈਗੀ। ਹਾਂਜੀ, ਇੱਥੋਂ ਵੀਡੀਓ ਜੀ ਮੈਂ ਤਾਂ ਨਹੀਂ ਬਣਾਈ ਹੈਗੀ ਇਹ, ਜਦ ਆਪਾਂ ਆਹ ਮਿੱਟੀ ਵਗੈਰਾ ਚੱਕਦੇ ਸੀ ਜਾਂ ਮੱਕੀ ਬੀਜਦੇ ਸੀ, ਕਿਉਂਕਿ ਜੀ ਜਸਕਰਨ ਦਾ ਪਾਪਾ ਲੱਗਿਆ ਹੋਇਆ ਸੀਗਾ। ਤੁਹਾਨੂੰ ਪਤਾ ਹੀ ਹੈ ਨਾ, ਵੀਡੀਓ ਦੇ ਵਿੱਚ ਨਹੀਂ ਆਉਂਦੇ ਹੈਗੇ, ਕਦੇ ਕਦੇ ਆ ਜਾਂਦੇ ਨੇ, ਅਸੀਂ ਧੱਕੇ ਨਾਲ ਲਿਆਉਂਦੇ ਹਾਂ। ਜਦੋਂ ਬੱਚੇ ਹੁੰਦੇ ਨੇ ਉਹ ਤਾਂ ਬਣਵਾ ਲੈਂਦੇ ਨੇ ਕਹਿ ਕੇ ਨਾਲ, ਪਾਪੇ ਬਣਾ ਲੈਣ ਦੇ ਸਾਨੂੰ ਵੀਡੀਓ। ਤੇ ਮੈਂ ਨਹੀਂ ਕਿਹਾ ਹੈਗਾ ਹੈ ਨਾ, ਫਿਰ ਮੈਂ ਕਿਹਾ ਚਲੋ ਕਹੂਗਾ ਹੈ ਨਾ ਮੇਰੀ ਵੀਡੀਓ ਵਿੱਚ ਬਣਾਤੀ, ਤਾਂ ਕਰਕੇ ਕਈ ਵਾਰ ਨਹੀਂ, ਜਦੋਂ ਮੂਡ ਹੁੰਦਾ ਉਹਦਾ ਉਦੋਂ ਹੀ ਵਿੱਚ ਆਉਂਦਾ ਹੁੰਦਾ ਮਾੜਾ ਮੋਟਾ, ਨਹੀਂ ਨਹੀਂ ਹੈ ਨਾ। ਤੇ ਫਿਰ ਮੈਂ ਤਾਂ ਨਹੀਂ ਬਣਾਈ ਹੈਗੀ, ਕਿਉਂਕਿ ਜੀ ਮੈਂ ਉਹਦੇ ਨਾਲ ਹੀ ਲੱਗੀ ਹੋਈ ਸੀ, ਇਹਦੇ ਪਾਪੇ ਦੇ ਨਾਲ। ਅਸੀਂ ਦੋਹਾਂ ਜਣੇ ਨੇ ਕਰਿਆ ਕੰਮ ਤੇ ਬਸ ਥੋੜ੍ਹਾ ਜਿਹਾ ਰਹਿ ਗਿਆ, ਕੱਲ੍ਹ ਨੂੰ ਕਰ ਲਾਂਗੇ ਬਾਕੀ। ਇੱਥੇ ਹੁਣ ਮੈਂ ਖੜ੍ਹੀ ਹਾਂ, ਮੱਛਰ ਇੰਨਾ ਜ਼ਿਆਦਾ ਆ ਗਿਆ। ਤੁਹਾਨੂੰ ਕੈਮਰੇ ਦੇ ਵਿੱਚ ਚਾਨਣਾ ਲੱਗ ਰਿਹਾ, ਪਰ ਇੰਨਾ ਚਾਨਣਾ ਨਹੀਂ ਹੈਗਾ, ਹਨੇਰਾ ਹੋ ਚੁੱਕਿਆ ਹੈ ਇੱਥੇ, ਬਹੁਤ ਹਨੇਰਾ ਹੋ ਗਿਆ ਕੈਮਰੇ ਦੇ ਵਿੱਚ, ਪਤਾ ਨਹੀਂ ਕਾਹਤੇ। ਤੇ ਮੱਛਰ ਬਹੁਤ ਆ ਗਿਆ ਮੇਰੇ ਆਲੇ ਦੁਆਲੇ ਕੈਮਰੇ ਕਰਕੇ, ਲਾਈਟ ਤੇ ਆ ਰਿਹਾ ਹਨਾ।
ਮੈਨੂੰ ਤਾਂ ਖਾ ਗਿਆ ਇੱਥੇ ਮੱਛਰ। ਚਲੋ ਜੀ, ਆਪਾਂ ਬਲੌਗ the and we ਇੱਥੇ ਹੀ ਕਰਦੇ ਹਾਂ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਬਲੌਗ the and we ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।